Moga Singh channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਤੇ ਕੱਲ ਆਪਾਂ ਜਿਵੇਂ ਰਘੂਪੁਰ ਫੋਰਟ ਕਰਕੇ ਫਤਿਹ ਕਰ ਲਿਆ ਸੀਗਾ ਉਹ, ਤੇ ਵਾਪਸ ਆਪਾਂ ਆ ਗਏ ਸੀ ਆਪਣੇ ਹੋਟਲ। ਤੇ ਹੁਣ ਅੱਜ ਚਾਲੇ ਪਾਉਣੇ ਆ ਆਪਾਂ Chehni Kothi. ਇਹ ਵੀ ਇੱਕ ਜੀਬੀ ਦਾ ਬਹੁਤ ਇਤਿਹਾਸਿਕ ਫੋਰਟ ਹੈ, ਇਹਨੂੰ ਆਪਾਂ ਵੇਖਣਾ ਰਸਤੇ ਜਾਂਦੇ ਹੋਏ। ਤੇ ਉੱਠਣਾ ਤਾਂ ਜਲਦੀ ਸੀ, ਜਾਣਾ ਵੀ ਜਲਦੀ ਸੀ। ਕੀ ਹੋਇਆ, ਮੌਸਮ ਇੰਨਾ ਇੱਥੇ ਖਰਾਬ ਹੈ, ਪਹਿਲਾਂ ਤਾਂ ਸਾਰੀ ਰਾਤ ਮੀਂਹ ਪੈਂਦਾ ਰਿਹਾ, ਸਵੇਰੇ ਵੀ ਮੀਂਹ ਪੈਂਦਾ ਰਿਹਾ, ਪਰ ਮੀਂਹ ਹੁਣ ਥੋੜ੍ਹਾ ਮੋਟਾ ਹਟਿਆ ਤੇ ਹਟਿਆ ਤੇ ਵਿਜ਼ੀਬਿਲਟੀ ਵੇਖੋ ਕੀ ਬਣੀ ਹੈ, ਧੁੰਦ ਹੀ ਧੁੰਦ ਹੈ ਸਾਰੇ ਪਾਸੇ। ਵਿਜ਼ੀਬਿਲਟੀ ਜਮਾਂ ਨਾ ਦੇ ਬਰਾਬਰ ਹੈ, ਪਰ ਆਪਾਂ ਨਿਕਲਣਾ ਕਿਉਂਕਿ ਲੇਟ ਨਾ ਹੋ ਜਾਈਏ ਹੋਰ। ਤੇ ਬਾਈਕ ਆਪਾਂ ਸਟਾਰਟ ਕਰ ਲਈ, ਕੋਲਡ ਸਟਾਰਟ ਕਰ ਲਈ ਹੈ, ਪੈਕਿੰਗ ਵਗੈਰਾ ਆਪਾਂ ਫੁੱਲ ਕਰ ਲਈ ਹੈ, ਕੌਫੀ ਮੇਰੀ ਰੈਡੀ ਆ, ਬਿਸਕੁਟ ਮੇਰੇ ਰੈਡੀ ਆ, ਆਪਾਂ ਉਹ ਖਾ ਕੇ ਇੱਥੋਂ ਚਾਲੇ ਪਾਉਣੇ ਆ Chehni Kothi ਨੂੰ। Chehni Kothi ਨੂੰ ਕਰਦੇ ਹਾਂ ਐਕਸਪਲੋਰ ਤੇ ਅੱਜ ਦਾ ਸਫ਼ਰ ਕਰਦੇ ਹਾਂ ਆਪਾਂ ਇੰਜੋਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਾਲੇ ਪਾਤੇ ਆਪਾਂ ਜੀਬੀ ਤੋਂ ਤੇ ਰਸਤੇ 'ਚ ਆਉਂਦੀ ਆ ਮਾਰਕੀਟ, ਤੁਹਾਨੂੰ ਥੋੜ੍ਹਾ ਜਿਹਾ ਝਾਕਾ ਜੀਬੀ ਦਾ ਦਿਖਾਉਂਦੇ ਆ। ਆਪਾਂ ਹੁਣ ਜੀਬੀ ਦੀ ਮਾਰਕੀਟ 'ਚ ਲੰਘ ਰਹੇ ਆ। ਇਹ ਸਾਰੀ ਮਾਰਕੀਟ ਜੀਬੀ ਦੀ ਆ ਤੇ ਕਮਰਸ਼ੀਅਲਾਈਜ਼ ਪੂਰਾ ਹੋਇਆ ਪਿਆ। ਵੈਸੇ ਤਾਂ ਮੈਂ ਸਲਾਹ ਇਹੀ ਦਊਂਗਾ ਜਿਹੜਾ ਵੀ ਇੱਥੇ ਜੀਬੀ ਆਉਂਦਾ ਵਾ ਕਿ ਜੀਬੀ ਦੀ ਥਾਂ 'ਤੇ ਨਾ ਇੱਕ ਪੈ- ਉੱਪਰ ਜੀਬੀ ਦੇ ਜਦੋਂ ਆਪਾਂ ਜਾਂਦੇ ਹਾਂ ਮਿਨੀ ਥਾਈਲੈਂਡ ਨੂੰ, ਉਸ ਤੋਂ ਥੋੜ੍ਹਾ ਉੱਤੇ ਜਾ ਕੇ ਨਾ ਉਹ ਹੁੰਦਾ ਵਿਲੇਜ ਦਾ ਨਾਮ ਹੈਗਾ ਵਾ ਸੋਜਾ, ਅਤੇ ਤੁਸੀਂ ਉੱਥੇ ਰੁਕ ਜਾਓ। ਉਹ ਤੁਹਾਨੂੰ ਬਹੁਤ ਵਧੀਆ ਇੱਕ ਪੀਸਫੁਲ ਏਰੀਆ ਵਾ, ਕਮਰਸ਼ੀਅਲਾਈਜ਼ ਘੱਟ ਹੈ ਅਤੇ ਆਫ ਬੀਟ ਪਲੇਸ ਹੈ, ਮਤਲਬ ਬਹੁਤ ਘੱਟ ਲੋਕ ਉੱਥੇ ਟੂਰਿਸਟ ਜਾਂਦੇ ਨੇ ਅਤੇ ਸੋਹਣਾ ਜਗ੍ਹਾ ਵਾ। ਜੇ ਮੈਂ ਨੈਕਸਟ ਟਾਈਮ ਇੱਧਰਲੇ ਪਾਸੇ ਆਇਆ, ਕਿਉਂਕਿ ਇੱਕ ਦੋ ਚੀਜ਼ਾਂ ਮੇਰੀਆਂ ਐਕਸਪਲੋਰ ਕਰਨ ਵਾਲੀਆਂ ਪਈਆਂ ਇੱਧਰਲੇ ਪਾਸੇ, ਤੇ ਉਹ ਐਕਸਪਲੋਰ ਆਪਾਂ ਨੈਕਸਟ ਟੂਰ 'ਤੇ ਕੱਢਾਂਗੇ ਜਦੋਂ ਆਪਣਾ ਇੱਧਰਲੇ ਪਾਸੇ ਸਬੱਬ ਬਣਿਆ। ਤੇ ਉਸ ਸੋਜਾ ਰੁਕੋ, ਤੁਹਾਨੂੰ ਵਧੀਆ ਉੱਥੇ ਮਿਲੂਗਾ, ਮਤਲਬ ਕਿ ਸ਼ਾਂਤੀ ਮਿਲੇਗੀ ਅਤੇ ਇੰਜੋਏ ਵੀ ਵਧੀਆ ਹੋਊਗਾ। ਤੇ ਜੇ ਕੋਈ ਬੰਦਾ ਇੱਦਾਂ ਪੀਸਫੁਲ ਏਰੀਏ 'ਚ ਜਾਣਾ ਚਾਹੁੰਦਾ ਤਾਂ ਸੋਜਾ ਰਿਕਮੈਂਡ ਆ। ਤੇ ਇੱਕ ਹੈਗੀ ਹੈ ਸ਼ਾਨਗੜ੍ਹ ਵੈਲੀ, ਉਹ ਵੀ ਬਹੁਤ ਵਧੀਆ ਚੀਜ਼ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਨੈਕਸਟ ਟਾਈਮ। ਬਾਕੀ ਤੁਸੀਂ ਦੇਖ ਰਹੇ ਹੋ ਕਿ ਬਾਈਕਰ ਵਾਸਤੇ ਬਾਈਕ ਵੀ ਅਵੇਲੇਬਲ ਹੈ, ਠੀਕ ਹੈ, ਲਗਭਗ ਹਰ ਚੀਜ਼ ਚੀਜ਼ ਇੱਥੇ ਮਿਲ ਜਾਂਦੀ ਹੈ। ਤੇ ਕੈਫੇ ਬਹੁਤ ਤਗੜੇ ਤਗੜੇ ਲੈਵਲ ਦੇ ਬਣੇ ਹੋਏ ਕੈਫੇ ਤੇ ਹੋਟਲ ਵੀ ਬਹੁਤ ਤਗੜੇ ਲੈਵਲ ਦੇ ਜੀਬੀ ਦੇ ਵਿੱਚ ਇਸ ਟਾਈਮ ਅਵੇਲੇਬਲ ਹੈ। ਰੇਟ ਵੀ ਇਹਨਾਂ ਦੇ ਬਹੁਤ ਜ਼ਿਆਦਾ ਹੁੰਦੇ ਆ, ਇਹ ਨਹੀਂ ਤੁਹਾਨੂੰ ਘੱਟੋ ਘੱਟ ਪੰਦਰਾਂ ਸੌ ਤੋਂ ਘੱਟ ਕੋਈ ਮਿਲਣਾ ਨਹੀਂ ਰੂਮ ਇਕੱਲੇ ਲਈ, ਤੇ ਦੋ ਜਣੇ ਹੋਣਗੇ ਤਾਂ ਦੋ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਦੇਣਗੇ। ਇੱਧਰਲੇ ਪਾਸੋਂ ਜੀਬੀ ਤੋਂ ਵੱਲੋਂ ਆਪਾਂ ਆ ਰਹੇ ਸੀ ਇਹ, ਤੇ ਇਹ ਰਸਤਾ ਜਾਊਗਾ ਬੰਜਾਰ ਨੂੰ। ਤੇ ਜੀਬੀ ਤੋਂ ਨਿਕਲਦੇ ਸਾਰ ਦੋ ਕਿਲੋਮੀਟਰ ਬਾਅਦ ਇਹ ਰਸਤਾ ਤੁਹਾਨੂੰ ਇੱਥੇ ਬੋਰਡ ਮਿਲ ਜਾਊਗਾ Chehni Kothi ਦਾ। ਲਗਭਗ ਇਹ ਵੀ ਬੋਰਡ ਲੱਗਿਆ ਹੋਊਗਾ ਸਾਹਮਣੇ, ਲਿਖਿਆ ਹੋਊਗਾ Chehni Kothi ਵੇ। ਤੇ ਇੱਧਰੋਂ ਆਪਾਂ ਤਾਂ ਨੂੰ ਚੜ੍ਹਨਾ ਵਾ Chehni Kothi ਨੂੰ। ਬਾਈਕ ਆਪਣਾ ਆ ਖੜਾ। ਆਪਾਂ ਆਏ ਸੀ Chehni Kothi ਵੱਲ ਨੂੰ, ਜਦੋਂ ਉੱਪਰ ਨੂੰ ਐਂਟਰ ਕੀਤੇ ਨਾ ਜਮਾਂ ਬੱਦਲਾਂ ਦੇ ਵਿੱਚ ਹੀ ਐਂਟਰ ਕਰ ਗਏ ਆਪਾਂ ਤਾਂ। ਤੇ ਦੇਖ ਸਕਦੇ ਹੋ ਕਿਵੇਂ ਧੁੰਦ ਛਾਈ ਪਈ ਹੈ, ਤੇ ਵਿਜ਼ੀਬਿਲਟੀ ਨਾ ਦੇ ਬਰਾਬਰ ਹੀ ਅੱਗੋਂ। ਜੇ ਥੱਲੇ ਨੂੰ ਵੇਖਦੇ ਆ ਕੁਛ ਨਹੀਂ ਨਜ਼ਰ ਆਉਂਦਾ, ਚਿੱਕੜ ਜਿਹਾ ਪੂਰਾ ਇੱਥੇ, ਸੜਕਾਂ ਦਾ ਹੈ ਨਹੀਂ ਗੱਲਬਾਤ। ਹੋ ਹੋ।
एक था खजूर साहब के साथ ना। और लगे ओ चटनी बनानी।
ਬਾਈਕ ਆਪਾਂ ਇੱਥੇ ਲਾਤੀ ਹੈ ਜੀ, ਠੀਕ ਹੈ। ਤੇ ਆਪਾਂ ਚੱਲੇ ਸੀ ਉੱਥੋਂ ਜੀਬੀ ਤੋਂ ਤੇ ਰੋਡ ਚੜ੍ਹ ਗਏ ਸੀ ਇਹ ਜਿਹੜਾ ਆਪਣਾ ਜਾਣਾ ਮੈਂ Chehni Kothi ਨੂੰ। ਤੇ ਨਾਲ ਮੇਰੇ ਮੰਦਿਰ ਦੇ ਪੁਜਾਰੀ ਮਿਲ ਗਏ ਜੀ, ਉਹ ਕਹਿੰਦੇ ਤੁਹਾਨੂੰ ਲੈ ਕੇ ਚੱਲਦੇ ਉੱਥੋਂ ਤੱਕ। ਤੇ ਬਾਈਕ ਆਪਾਂ ਤਾਂ ਨਹੀਂ ਲੈ ਕੇ ਗਏ, ਰਾਤੀ ਸਾਰੀ ਮੀਂਹ ਪੈਂਦਾ ਰਿਹਾ, ਸਵੇਰੇ ਵੀ ਮੀਂਹ ਪੈਂਦਾ ਰਿਹਾ ਤੇ ਰੋਡ ਜਿਹੜਾ ਜਾਂਦਾ ਉਹ ਸਾਰਾ ਕੱਚਾ ਵਾ, ਕੱਚੇ ਕਰਕੇ ਚਿੱਕੜ ਚੜਾ ਹੋਇਆ ਪਿਆ ਤੇ ਟਾਇਰ ਸਲਿੱਪ ਕਰਦਾ ਵਾ ਤੇ ਇਕੱਲਾ ਹੈਗਾ, ਮੈਂ ਕਿਹਾ ਦਿੱਕਤ ਨਾ ਆ ਜੇ। ਤੇ ਹੁਣ ਪੰਡਤ ਜੀ ਨਾਲ ਜਾਣਗੇ ਉੱਥੋਂ ਤੱਕ। ਹੋਰ ਸਰ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਆਪਣਾ?
ठीक है ठीक है जी, ठीक है। हरी
ਹਰੀ। ਆਪਾਂ ਸਰੰਗਾ ਰਿਸ਼ੀ ਮੰਦਿਰ ਮੇ ਪੁਜਾਰੀ ਹਾਂ।
सिंगर ऋषि मंदिर में पुजारी है हमारी फैमिली उस्तानी।
ਠੀਕ ਹੈ, ਪੋਸਤਾਨੀ, ਠੀਕ ਹੈ ਸਰ। ਚਲੋ ਹੁਣ ਇਹਨਾਂ ਨਾਲ ਆਪਾਂ ਚੱਲੇ ਹਾਂ Chehni Kothi ਦੇਖਣ ਤੇ ਰਸਤੇ 'ਚ ਆਊਗਾ ਸਰੰਗਾ ਰਿਸ਼ੀ ਦਾ ਮੰਦਿਰ ਜੀ, ਉਹਨੂੰ ਵੀ ਆਪਾਂ ਦੇਖਦੇ ਹਾਂ। ਤੇ ਇੱਧਰੋਂ ਆਉਂਦੇ ਸਾਰ ਹੀ ਜਿੱਥੋਂ ਬਾਈਕ ਖੜਾਈ ਸੀ ਸੌ ਕੁ ਮੀਟਰ ਬਾਅਦ ਆਹ ਪੌੜੀਆਂ ਮਿਲ ਜਾਂਦੀਆਂ ਨੇ। ਰਸਤੇ ਦਾ ਦੋ ਤਿੰਨ ਹੈਗੇ ਜਾਣ ਦੇ ਤੇ ਇਹ ਪੌੜੀਆਂ ਵਾਲਾ ਟਰੈਕ ਹੈ। ਪੌੜੀਆਂ ਦਾ ਟਰੈਕ ਕਰਕੇ ਆਪਾਂ ਪੁੱਜਾਂਗੇ ਮੰਦਿਰ ਕੋਲੇ। ਮੰਦਿਰ ਤੋਂ ਹੁੰਦੇ ਹੋਏ ਆਪਾਂ ਕਰਾਂਗੇ Chehni Kothi ਦੇ ਵਿੱਚ ਐਂਟਰ। ਆਪਾਂ ਪੌੜੀਆਂ ਚੜ੍ਹ ਰਹੇ ਸੀ ਤੇ ਜਿਹੜਾ ਸਾਹਮਣੇ ਦੇਖ ਰਹੇ ਹੋ ਇਹ ਪਿੰਡ ਹੈਗਾ ਬਿਹਾਰ। ਤੇ ਜਿੱਥੇ ਆਪਾਂ ਬਾਈਕ ਲਾਇਆ ਸੀ, ਪਿੰਡ ਦਾ ਨਾਮ ਕੀ ਸੀ ਨਾ?
गुराली गुराली।
ਗੁਰਾਲੀ। ਤੇ ਆਹ ਪਿੰਡ ਦਾ ਨਾਮ ਮਰਾਗੀ, ਠੀਕ ਹੈ।
ये है मरागी।
ਇਹਨਾਂ 'ਚ ਖਾਸ ਗੱਲ ਇਹ ਲੱਗੀ ਕਿ ਜਿੱਥੇ ਦਸ ਕੁ ਘਰ ਬਣ ਜਾਂਦੇ ਆ, ਠੀਕ ਹੈ ਜੀ, ਤੇ ਉੱਥੇ ਆਪਣਾ ਪਿੰਡ ਇਹ ਬਣਾ ਲੈਂਦੇ ਆ ਤੇ ਦਸ ਵੀਹ ਘਰਾਂ ਦਾ ਜਿਹੜਾ ਸਮੂਹ ਹੈ ਉੱਥੇ ਪਿੰਡ ਮਿਲ ਜਾਂਦੇ ਆ ਤੇ ਬਾਹਲੀ ਦੂਰ ਨਹੀਂ ਹੁੰਦੇ, ਨਾਲੋਂ ਨਾਲ ਹੀ ਹੁੰਦੇ ਆ। ਇੱਕ ਪਹਾੜੀ ਪਹਾੜੀ ਦੀ ਚੋਟੀ ਛੱਡ ਕੇ ਦੂਜੇ ਨਾਲ ਦੇ ਘੁੰਮਦੇ ਸਾਰੇ ਪਹਾੜ ਨੂੰ ਤੁਹਾਨੂੰ ਪਿੰਡ ਮਿਲ ਜੂਗਾ।
ये है छोटे छोटे मंदिर, देखो छोटे छोटे देवता।
ਠੀਕ ਆ, ਇਹ ਪਿੰਡ ਦੇ ਵਿੱਚ ਮੰਦਿਰ ਬਣਿਆ ਹੋਇਆ। ਹੁਣ ਆਪਾਂ ਪਿੰਡ ਦੇ ਵਿੱਚ ਲੰਘ ਰਹੇ ਹਾਂ, ਤੁਹਾਨੂੰ ਦੱਸਿਆ ਗੁਰਾਲੀ। ਸਤਿ ਸ਼੍ਰੀ ਅਕਾਲ ਜੀ। ਓਕੇ, ਇਹ ਪਿੰਡ ਦੇ ਘਰ
हाँ जी हाँ जी
ਤੇ ਇੱਧਰਲੇ ਪਾਸੋਂ ਦੂਰ ਸਾਰੀ ਦੇਖਦੇ ਹੋਏ ਪਹਾੜ ਤੇ ਬੱਦਲ।
हाँ जी। कपड़े में इस्तेमाल के लिए करते हैं ना तैयार है अपने इस्तेमाल के लिए।
ਕਿਸਕੇ ਕੇ ਲਈ? ਆਪਣੇ ਇਸਤੇਮਾਲ ਕੇ ਲਈ।
हाँ, ये प्याज है, इस साइड को मटर है।
ਇਹ ਖੇਤੀ ਪਿਆਜ਼ ਦੀ ਕੀਤੀ ਹੋਈ ਸਾਰੀ ਹੈ। ਮਟਰ ਵੀ ਉਗਾਏ ਹੋਏ ਆ ਕਿੱਧਰਲੇ?
हाँ है, हाँ।
ਉਹ ਅੱਗੇ ਮਟਰ ਹੈ। ਹੋਰ ਕੀ ਉਗਾਉਂਦੇ ਆ?
और है नीचे गेहूँ।
ਗੇਹੂੰ ਉਹ ਨੀਚੇ ਹੈ,
ये है सेब के पेड़ छोटे छोटे।
ਇਹ ਵਾਲੇ ਬਸ ਸੀਜ਼ਨ ਆਉਣ ਵਾਲਾ ਹੈ ਨਾ।
हाँ, सीजन आएगा।
ਠੀਕ ਆ, ਆਹ ਜਿਹੜੇ ਸੇਬ ਦੇ ਪੇੜ ਆ ਤੇ ਇੱਧਰਲੇ ਪਾਸੇ ਉਗਾਏ ਹੋਏ ਆ ਪਿਆਜ਼।
ਆਲੇ ਇਹ ਖੇਤੀ ਆਪਦੇ ਵਾਸਤੇ ਹੀ ਕਰਦੇ, ਕੋਈ ਵੇਚ ਵਚਈਆ ਨਹੀਂ ਕਰਦੇ ਪਏ। ਤੇ ਉਹ ਸਾਹਮਣੇ ਹੈਗੇ ਮਟਰ, ਐਂਟਰ ਤਾਂ ਨਹੀਂ ਹੋ ਸਕਦਾ, ਇੱਥੋਂ ਦਿਖਾ ਦੇਣਾ ਤੁਹਾਨੂੰ। ਆਹ ਮਟਰ ਲਾਏ ਹੋਏ ਆ। ਉਸ ਤੋਂ ਅਗਾਂਹ ਅੱਗੇ ਜਿਹੜੀ ਪੌੜੀ ਬਣਦੀ ਪੌੜੀਦਾਰ, ਉੱਥੇ ਲਾਈ ਹੋਈ ਹੈ ਕਣਕ, ਗੇਹੂੰ, ਜਿਵੇਂ ਇਹਨਾਂ ਦੇ ਗੇਹੂੰ ਆਪਾਂ ਕਣਕ ਕਹਿੰਦੇ ਆ। ਤੇ ਸੇਬ ਤਾਂ ਸ- ਜਦੋਂ ਸੀਜ਼ਨ ਆਊਗਾ ਉਦੋਂ ਚੱਲੂਗਾ। ਹੁਣ ਤਾਂ ਇਹਨਾਂ ਨੇ ਛਾਂਗ ਤੇ ਇੱਕ ਵਾਰੀ ਕ- ਇੱਕ ਛਾਂਗਦੇ ਆ ਤੇ ਕਿਵੇਂ ਕੱਟ ਦਿੰਦੇ ਆ?
हाँ हाँ,
ਪੱਤੇ ਸਾਰੇ ਲਾਹ ਦਿੰਦੇ ਆ।
निकाल अभी आ जाएंगे, निकले है ना अभी सर्दियों में, अब आ जाएंगे फूल और तक।
ਠੀਕ ਹੈ, ਠੀਕ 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 ਹੈ ਜੀ। ਆਪਾਂ ਟਰੈਕ ਕਰਦੇ ਕਰਦੇ ਜਦੋਂ ਪੁਜਾਰੀ ਦੇ ਘਰ ਕੋਲ ਪੁੱਜੇ ਤੇ ਘਰ ਵੇਖ ਕੇ ਮੈਂ ਬਹੁਤ ਹੈਰਾਨ ਹੋਇਆ, ਕਿਉਂਕਿ ਇੱਕ ਤਾਂ ਇਹ ਮੰਦਿਰ ਦੇ ਪੁਜਾਰੀ ਵੀ ਆ ਤੇ ਇੱਕ ਇਹ ਕੋਟੇਜ ਵੀ ਚਲਾਉਂਦੇ ਆ। ਤੇ ਕੋਟੇਜ ਤੁਹਾਨੂੰ ਦਿਖਾਉਂਦੇ ਆ, ਬੜਾ ਸੋਹਣਾ ਲੱਗਿਆ। ਤੇ ਆਹ ਵੇਖੋ ਜੀ, ਤੇ ਬੜਾ ਹੀ ਪੁਰਾਣੇ ਤਰੀਕੇ ਦਾ ਡਿਜ਼ਾਈਨ ਕੀਤਾ ਹੋਇਆ ਵਾ। ਤੁਸੀਂ ਵੇਖੋਗੇ ਇਹ ਜਿਹੜੀਆਂ ਲੱਕੜ ਲੱਕੜ ਨੂੰ ਕੱਟ ਕੇ ਨਾਲ ਮਿ- ਅ, ਮਿੱਟੀ ਨਾਲ ਲੇਪ ਕੀਤਾ ਹੋਇਆ ਵਾ। ਕੁੱਲ ਮਿਲਾ ਕੇ ਲੱਕੜ ਅਤੇ ਮਿੱਟੀ ਦਾ ਸਾਰਾ ਬਣਿਆ ਹੋਇਆ ਕੋਟੇਜ। ਉੱਤੋਂ ਵੀ ਵੇਖੋ, ਤੇ ਉਹ ਹੈਗੀ ਐਂਟਰੈਂਸ। ਮੈਂ ਪੁੱਛਿਆ ਕਿ ਤੁਸੀਂ ਸਟੇ ਵਗੈਰਾ ਵੀ ਕਰਦੇ? ਹਾਂਜੀ, ਕਹਿੰਦੇ ਪੂਰਾ ਸਟੇ ਕਰਾਉਂਦੇ ਆ, ਪੂਰਾ ਅਰੇਂਜਮੈਂਟ ਆ ਸਟੇ ਦਾ ਇੱਥੇ, ਜੇ ਕੋਈ ਆ ਕੇ ਰਹਿਣਾ ਚਾਹੁੰਦਾ ਇੱਥੇ ਰਹਿ ਸਕਦਾ। ਤੇ ਸਾਰਾ ਵੇਖ ਕੇ ਹੈਰਾਨ ਹੋ ਗਿਆ। ਤੇ ਇਧਰੋਂ ਐਂ ਲੱਗਦਾ ਜਿਵੇਂ ਲੱਕੜ ਥੱਲੇ ਝਰਨਾ, ਜਦੋਂ ਟਾਈਮ ਆਉਂਦਾ ਹੋਊਗਾ ਝਰਨੇ ਦਾ, ਵਗਦਾ ਹੋਣਾ ਤੇ ਇੱਥੋਂ ਲੋਕ ਲੰਘਦੇ ਹੋਣੇ ਤੇ ਬੜਾ ਹੀ ਰਮਣੀਕ ਲੱਗਦਾ ਹੋਊਗਾ ਇਹ ਮਾਹੌਲ। ਸਟੇ ਵਗੈਰਾ ਵੀ ਵਧੀਆ ਹੋ ਜਾਂਦਾ ਤੇ ਬੰਦਾ ਇੱਥੇ ਪੀਸਫੁਲੀ ਰਹਿ ਸਕਦਾ। ਸਾਹਮਣੇ ਉੱਚੀਆਂ ਉੱਚੀਆਂ ਚੋਟੀਆਂ ਤੇ ਵਿੱਚ ਦਿਖਦੇ ਬੱਦਲ। ਦੇਖੀਏ ਰੂਮ ਸਰ?
हाँ, रूम देख सकते हो,
ਚਲੋ ਆ ਜਾਓ।
पर सेटिंग नहीं की है ना रूम की।
ओके, स्टार्ट कब किया आपने?
मेरे को हो गया अभी बाईस दिसंबर।
बाईस दिसंबर से किया।
हाँ जी,
लो जी, ਲਾਈਟ ਤਾਂ ਹੈਗੀ ਹੈ?
लाइट तो शायद हो गई।
ਹੈਗੀ ਹੈ ਲਾਈਟ।
ये है बाथरूम इसका।
ਓਕੇ, ਆ ਬਣਿਆ ਹੋਇਆ ਅੰਦਰੋਂ, ਠੀਕ ਹੈ। ਹੁਣ ਤਾਂ ਇਹਨਾਂ ਨੇ ਖਲਾਰਾ ਜਿਹਾ ਪਾਇਆ ਹੋਇਆ, ਕਹਿੰਦੇ ਆ ਸੈੱਟ ਨਹੀਂ ਕੀਤਾ, ਥੋੜਾ ਟਾਈਮ ਹੀ ਹੋਇਆ ਸਟਾਰਟ ਕੀਤੇ ਨੂੰ। ਤੇ ਨਾਲ ਅਟੈਚ ਬਾਥਰੂਮ ਵੀ ਦੇ ਰਹੇ ਆ। ਮੈਨੂੰ ਲੱਗਿਆ ਬਾਥਰੂਮ ਕਿਤੇ ਬਾਹਰ ਹੋਊਗਾ। ਤੇ ਤੇ ਜਿਹੜਾ ਥੱਲੇ ਲੱਗੇ ਹੋਈਆਂ ਟਾਈਲਾਂ ਲੱਗੀਆਂ ਹੋਈਆਂ, ਵੱਡੇ ਵੱਡੇ ਪੱਥਰ ਜਿਹੜੇ ਆਪਣੇ ਸਲੇਟ ਕਹਿ ਸਕਦੇ ਆ, ਇੱਧਰਲੀਆਂ ਪਹਾੜਾਂ ਦੀ ਕੱਟ ਕੇ ਸਲੇਟ ਬਣਾਈ ਹੋਈ ਆ।
हाँ हाँ, स्लेट।
ਤੇ ਦਰਵਾਜ਼ੇ ਦੀ ਲੁੱਕ ਵੇਖੋ, ਇਹ ਵੀ ਲੱਕੜ ਕੱਟ ਕੇ ਬਣਾਈ ਹੋਈ ਆ ਤੇ ਬੜਾ ਸੋਹਣਾ ਲੱਗਦਾ ਪਿਆ ਵਾ ਬਈ। ਬਹੁਤ ਸੋਹਣਾ ਕੋਟੇਜ ਬਣਾਇਆ ਤੁਸੀਂ। ਤੇ ਪ੍ਰਾਈਸ ਵਗੈਰਾ ਕੀ ਰੱਖਿਆ ਇਹਦਾ, ਕਿ ਜੇ ਕਿਸੇ ਨੇ ਆ ਕੇ ਰਹਿਣਾ ਹੋਵੇ ਤਾਂ?
तीन हजार से शुरू, तीन हजार से शुरू।
ਹੈ तीन हज़ार से शुरू किया आपने?
हाँ हाँ,
खाना बीच?
खाना तो कुछ एक चीज़ें है, ब्रेकफास्ट वगैरह ना, बाकी तो फिर हाँ, ये वाला है, ये है सेम सेम ही, दो रूम है सेम सेम।
हाँ हाँ ठीक है, ब्रेकफास्ट देते हैं। ये वाला भी लकड़ का बना है? सेमी है। ओके, दो रूम है।
ये नीचे वाले दो रूम सेम सेम है ना।
ਓਕੇ, ਇਹ ਵੀ ਵੇਖੋ ਜੀ, ਉੱਪਰਲੀ ਕਾਰੀਗਰੀ ਵੇਖੋ ਕਿੰਨੀ ਸੋਹਣੀ ਹੋਈ ਹੋਈ ਹੈ। ਤੇ ਆ ਸਾਰਾ ਲੱਕੜ ਦਾ ਕੰਮ ਹੋਇਆ ਹੋਇਆ, ਪਹਿਲਾਂ ਹੀ ਦੱਸਿਆ। ਤੇ ਦਰਵਾਜ਼ਾ ਵੀ ਬਹੁਤ ਸੋਹਣਾ ਲੱਗਦਾ ਵਾ। ਤੇ ਇੱਧਰ ਸਿਟਿੰਗ ਵਾਸਤੇ ਏਰੀਆ, ਕੁਰਸੀਆਂ ਐਕਸਟਰਾ, ਤੇ ਇੱਧਰ ਬਾਥਰੂਮ।
ਸੋਹਣਾ ਬਣਿਆ ਹੋਇਆ ਵਾ। ਤੇ ਇਹ ਪੱਥਰ ਲੱਗੇ ਹੋਏ ਆ ਸਾਹਮਣੇ, ਕੋਈ ਡਿਜ਼ਾਈਨ ਨਹੀਂ, ਉਹ ਪੱਥਰ ਆ ਪ੍ਰੋਪਰ। ਹਾਂ, ਪੱਥਰ ਲਾਏ ਹੋਏ ਆ, ਲੱਕੜ, ਪੱਥਰ ਤੇ ਮਿੱਟੀ, ਇਹ ਤਿੰਨ ਚੀਜ਼ਾਂ ਨੂੰ ਮਿਲਾ ਕੇ ਇਹਨਾਂ ਨੇ ਇਹ ਕੋਟੇਜ ਤਿਆਰ ਕੀਤਾ। ਸੋਹਣਾ ਹੈ ਬਾਈ ਜੀ, ਬਹੁਤ ਵਧੀਆ। ਬਾਈ ਦੇ ਕੋਟੇਜ ਦਾ ਤੇ ਪਿੰਡ ਦੇ ਵਿੱਚੋਂ ਲੰਘਦੇ ਲੰਘਦੇ ਫੇਰ ਆਪਾਂ ਨੂੰ ਪੌੜੀਆਂ ਵਾਲਾ ਇੱਕ ਟਰੈਕ ਮਿਲ ਗਿਆ। ਉਹ ਪੌੜੀਆਂ ਟਰੈਕ ਚੜ੍ਹ ਕੇ ਐਂਟਰ ਕਰਾਂਗੇ ਆਪਾਂ ਮੰਦਿਰ 'ਚ। ਇੱਧਰੋਂ ਟਰੈਕ ਕਰਦੇ ਕਰਦੇ ਪੌੜੀਆਂ ਰਾਹੀਂ ਤੇ ਪਹੁੰਚ ਗਏ ਆਪਾਂ ਮੰਦਿਰ ਕੋਲੇ। ਮੰਦਿਰ ਹੈਗਾ ਹੈ ਇੱਥੋਂ ਦੇ ਦੇਵਤਾ ਸਰੰਗਾ ਰਿਸ਼ੀ ਦਾ, ਤੇ ਜੇ ਆਪਾਂ ਨੂੰ ਕੋਈ ਥੋੜ੍ਹੀ ਮੋਟੀ ਸੂਚਨਾ ਮਿਲਦੀ ਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ। ਤੇ ਥੋੜ੍ਹੀ ਮੋਟੀ ਜਾਣਕਾਰੀ ਆਪਾਂ ਨੂੰ ਇੱਥੋਂ ਦੇ ਪਤਾ ਲੱਗੀ ਆ ਜੀ। ਤੇ ਸਰੰਗਾ ਰਿਸ਼ੀ ਨੂੰ ਜਿਹੜਾ ਕਿ ਕਲਯੁੱਗ ਦੇ ਦੇਵਤਾ ਮੰਨਿਆ ਜਾਂਦਾ ਸੀਗਾ। ਇਹ ਕਲਯੁੱਗ ਦੇ ਦੇਵਤਾ ਤਾਂ ਚਲੋ ਇਹਨਾਂ ਦਾ ਲੰਬਾ ਇਤਿਹਾਸ ਕਾਫੀ ਜ਼ਿਆਦਾ ਵਾ, ਪਰ ਜਿਹੜੀ ਮੋਟੀ ਗੱਲ ਤੁਹਾਨੂੰ ਦੱਸ ਦਿੰਦੇ ਕਿ ਜਿਹੜੇ ਆਪਣੇ ਦਸ਼ਰਥ ਸੀ ਜਿਨ੍ਹਾਂ ਦੀ ਸੰਤਾਨ ਨਹੀਂ ਹੋ ਰਹੀ ਸੀ, ਤੇ ਸਰੰਗਾ ਰਿਸ਼ੀ ਦੇ ਆਸ਼ੀਰਵਾਦ ਕਰਕੇ ਰਾਮ ਜੀ ਦਾ ਜਿਹੜਾ ਜਨਮ ਹੋਇਆ ਸੀ ਆ। ਤੇ ਇੱਥੋਂ ਦੇ ਜਿਹੜੇ ਲੋਕਲ ਜਿਹੜੇ ਵੀ ਇੱਧਰ ਹੈਗੇ ਹਿਮਾਚਲ ਵਾਲੇ ਪਾਸੇ, ਜੀਬੀ ਵਾਲੇ ਸਾਈਡ, tirthan valley ਵਾਲੇ ਪਾਸੇ, ਠੀਕ ਹੈ ਜੀ, ਜ਼ਿਆਦਾਤਰ ਇੱਥੋਂ ਦੇ ਜਿਹੜੇ ਮਹਾਰਾਜ ਆ ਉਹ ਸਰੰਗਾ ਰਿਸ਼ੀ ਜੀ ਹਨ। ਆਪਾਂ ਡੇਢ ਦੋ ਕਿਲੋਮੀਟਰ ਦਾ ਟਰੈਕ ਕਰਕੇ ਆ ਗਏ ਹਾਂ Chehni Kothi ਗਾਉਂ। ਤੇ ਜਦੋਂ ਗਾਉਂ 'ਤੇ ਪਹੁੰਚਦੇ ਹਾਂ ਤੇ ਇਹ ਵਿਊ ਮਿਲਦਾ ਥੱਲੋਂ ਦਾ, ਠੀਕ ਆ। ਜਮਾਂ ਆਪਾਂ ਧੁਰ 'ਤੇ ਆਏ ਹਾਂ ਤੇ ਪਹਾੜਾਂ ਦੇ ਲੈਵਲ 'ਤੇ ਆ ਪੁੱਜੇ ਹਾਂ। ਤੇ ਇੱਥੇ ਆ ਕੇ ਇੱਕ ਕੈਫੇ ਵੀ ਮਿਲ ਜਾਂਦਾ ਵਾ, ਜਿੱਥੇ ਤੁਸੀਂ ਬਹਿ ਕੇ ਆਪਦਾ ਖਾਣ ਪੀਣ ਕਰ ਸਕਦੇ ਆ। ਹੁਣ ਆਪਾਂ ਪਿੰਡਾਂ ਵਿੱਚ ਘੁੰਮਾਂਗੇ ਤੇ ਦੇਖਾਂਗੇ ਪਿੰਡ ਦੇ ਨਜ਼ਾਰੇ ਇੱਥੋਂ ਦੇ। ਇੱਥੇ ਪਹੁੰਚ ਕੇ ਮਿਲਿਆ ਬੰਦੇ ਆਪਾਂ ਨੂੰ ਕ੍ਰਿਕਟ ਖੇਡਦੇ, ਠੀਕ ਹੈ। ਇੱਥੇ ਜ਼ਿਆਦਾਤਰ ਜਿਹੜੇ ਵੀ ਘਰ ਬਣੇ ਹੋਏ ਆ ਉਹ ਬਣੇ ਹੋਏ ਆ ਕਾਠ ਕੋਨੀ ਸਟਾਈਲ। ਤੇ ਕਾਠ ਦਾ ਮਤਲਬ ਹੁੰਦਾ ਵਾ ਲੱਕੜ, ਕੋਨੀ ਦਾ ਮਤਲਬ ਲੱਕੜ ਦਾ ਕੋਨਾ, ਠੀਕ ਹੈ। ਕਾਠ ਕੋਨੀ ਸਟਾਈਲ ਜੇ ਤਾਂ ਇੱਥੇ ਮਿਲਦਾ ਵਾ ਜ਼ਿਆਦਾਤਰ, ਨਹੀਂ ਤਾਂ ਫਿਰ ਮਿਲੇਗਾ ਤੁਹਾਨੂੰ ਪਾਕਿਸਤਾਨ 'ਚ ਇਹੀ ਆਰਕੀਟੈਕਚਰ। ਇਹੋ ਜਿਹਾ ਆਰਕੀਟੈਕਚਰ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲਣਾ ਵਾ। ਤੇ ਦੇਖੋ ਕਿਵੇਂ ਪ੍ਰੋਪਰ ਲੱਕੜ ਦਾ ਜਿਵੇਂ ਸਤੀਰੀ ਨਹੀਂ ਹੁੰਦੀ, ਉੱਤੇ ਜਾ ਕੇ ਛੱਤ ਪਾਈ ਹੋਈ ਹੈ, ਇੱਦਾਂ ਫੀਲ ਹੋ ਰਿਹਾ ਵਾ। ਤੇ ਜਿਹੜਾ ਇਹ ਪਿੰਡ ਵੇਖ ਰਹੇ ਆ ਇਹਦਾ ਨਾਮ ਹੈਗਾ Chehni Kothi ਗਾਉਂ, ਤੇ ਸਾਹਮਣੇ ਇੱਕ ਕੈਫੇ।
ਆਪਾਂ ਪਹੁੰਚ ਚੁੱਕੇ ਹਾਂ ਉਹ ਟਰੈਕ ਕਰਕੇ ਥੱਲੋਂ ਜੋ ਉੱਤੋਂ ਚੜ੍ਹ ਕੇ ਪੁੱਜੇ ਹਾਂ Chehni Kothi ਦੇ ਗਾਉਂ ਦੇ ਵਿੱਚ। ਜਦੋਂ Chehni Kothi ਦੇ ਗਾਉਂ ਦੇ ਵਿੱਚ ਪਹੁੰਚਦੇ ਹਾਂ ਤਾਂ ਇਹ ਫੋਰਟ ਕਰਕੇ ਆਪਾਂ ਇੱਥੇ ਆਏ ਹਾਂ, ਇਹਦੀ ਖੂਬਸੂਰਤੀ ਕਰਕੇ ਆਏ ਹਾਂ। ਤੇ ਇਹਦਾ ਇਤਿਹਾਸ ਇਹ ਆ ਇਹਦਾ ਫੋਰਟ ਦਾ ਕਿ ਇਹ ਜਿਹੜਾ ਬਣਾਇਆ ਗਿਆ ਸੀ ਠਾਕੁਰ ਰਾਜੇ ਦੁਆਰਾ ਬਣਾਇਆ ਗਿਆ ਸੀ ਆ, ਕਿ ਇੱਥੋਂ ਦੀ ਜਿਹੜੀ ਐਨਮੀ ਆਉਂਦੀ ਆ, ਠੀਕ ਹੈ, ਇਹ ਫੋਰਟ 'ਤੇ ਬੰਦੇ ਖੜ੍ਹ ਕੇ ਇੱਥੋਂ ਦੇ ਜਿਹੜੇ ਏਰੀਆ ਨੂੰ ਬ- ਬਚਾਉਂਦੇ ਸੀ ਦੁਸ਼ਮਣਾਂ ਤੋਂ। ਤੇ ਬਾਕੀ ਜਿਹਦਾ ਨਾਮ ਸੀ ਆ ਚੈਣੀ, ਉਹ ਰੱਖਿਆ ਸੀ ਠਾਕੁਰ ਜੀ ਨੇ ਆਪਣੇ ਘਰ ਵਾਲੇ ਦੇ ਨਾਮ 'ਤੇ, ਕਿਉਂਕਿ ਉਹਨਾਂ ਦੇ ਕੋਈ ਸੰਤਾਨ ਤਾਂ ਨਹੀਂ ਸੀ, ਉਹਨਾਂ ਦੀ ਯਾਦ ਵਿੱਚ ਉਹਨਾਂ ਨੇ ਇਸ ਦਾ ਨਾਮ ਚੈਨੀ ਰੱਖਿਆ। ਹੁਣ ਜੋ ਗਾਂਹ ਕਰਕੇ ਇਹਦਾ ਨਾਮ Chehni Kothi ਪੈ ਗਿਆ। ਤੇ ਕਿਹਾ ਜਾਂਦਾ ਕਿ ਇਹਦੀਆਂ ਜਿਹੜੀਆਂ ਹੈਗੀਆਂ ਸੀ ਗਿਆਰਾਂ ਬਿਲਡਿੰਗਾਂ ਸੀ, ਉ- ਉੱਨੀ ਸੌ ਪੰਜ ਦੇ ਵਿੱਚ ਅਰਥਕੁਇਕ ਹੋਣ ਕਰਕੇ ਦੋ ਬਿਲਡਿੰਗਾਂ ਡਿੱਗ ਪਈਆਂ ਤੇ ਐਂਡ 'ਤੇ ਇਹ ਨੌ ਫਲੋਰ ਹੀ ਬਚੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਸਮਤਲ ਜਿਹੇ ਉਹ ਰੱਖੇ ਹੋਏ ਆ, ਅ, ਸੁਰਾਖ ਰੱਖੇ ਆ। ਦੇਖਣ 'ਚ ਤਾਂ ਬਾਹਰੋਂ ਬਰੀਕ ਜਿਹੇ ਨਜ਼ਰ ਆਉਂਦੇ ਆ, ਪਰ ਅੰਦਰੋਂ ਪੂਰਾ ਵਧੀਆ ਦਿਖਦੇ ਆ। ਇੱਥੇ ਕੀ ਹੁੰਦੇ ਸੀ, ਜਿਹੜੇ ਹਥਿਆਰਬੰਦ ਬੰਦੇ ਹੁੰਦੇ ਸੀ, ਖੜ੍ਹ ਕੇ ਦੁਸ਼ਮਣਾਂ ਦਾ ਜਿਹੜਾ ਡੱਕ- ਟਾਕਰਾ ਕਰ ਲੈਂਦੇ ਸੀ ਇਹ। ਤੇ ਸੋਹਣਾ ਬਣਿਆ ਹੋਇਆ। ਹੁਣ ਇਸ ਟਾਈਮ ਜਮਾਂ ਟੋਪ 'ਤੇ ਜਿੱਥੋਂ ਫਲੋਰ ਡਿੱਗ ਪਏ ਸੀ ਉੱਥੇ ਛ- ਅ, ਛੱਤ ਪਾਈ ਹੋਈ ਆ ਤੇ ਉੱਥੇ ਜੋਨੀ ਮਾਤਾ ਜੀ ਰਹਿੰਦੇ ਆ, ਜਿਹਨੂੰ ਆਪਾਂ ਦੁਰਗਾ ਮਾਤਾ ਜੀ ਵੀ ਕਹਿੰਦੇ ਆ, ਉੱਥੇ ਵਾਸ ਕਰਦੇ ਨੇ। ਤੇ ਬਾਕੀ ਇਹ ਹੁਣ ਇਹ ਪਵਿੱਤਰ ਬਣ ਚੁੱਕਾ ਪੂਰਾ ਫੋਰਟ ਤੇ ਲੋਕੀ ਇਸ ਦੀ ਖੂਬਸੂਰਤੀ ਦੇਖਣ ਵਾਸਤੇ ਇੱਥੇ ਆਉਂਦੇ ਆ Chehni Kothi ਗਾਉਂ। ਇਸ ਫੋਰਟ 'ਤੇ ਚੜ੍ਹਨ ਵਾਸਤੇ ਇਹਨਾਂ ਨੇ ਲੱਕੜ ਦੀਆਂ ਪੌੜੀਆਂ ਬਣਾਈਆਂ ਹੋਈਆਂ। ਇਹ ਕੋਈ ਅ, ਟੋਟਾ ਨਹੀਂ ਹੈਗਾ, ਪੂਰਾ ਪ੍ਰੋਪਰ ਦਰਖਤ ਹੈ। ਦਰਖਤ ਦੇ ਵਿੱਚ ਕੱਟ ਪਾ ਪਾ ਕੇ ਇਹਨਾਂ ਨੇ ਇੱਕ ਸਟੇਅਰ ਬਣਾਈ ਹੋਈ ਆ। ਸਟੇਅਰ ਉੱਤੇ ਜਾ ਕੇ ਵੀ ਇੱਕ ਸਟੇਅਰ ਮਿਲਦੀ ਆ, ਠੀਕ ਹੈ ਜੀ। ਇਸ ਫਿਰ ਜਾ ਕੇ ਬੰਦਾ ਇਸ ਫੋਰਟ ਦੇ ਵਿੱਚ ਐਂਟਰ ਹੁੰਦਾ ਵਾ। ਇੱਥੇ ਨਾ ਮੁੰਡੇ ਬੈਟ ਬਾਲ ਖੇਡ ਰਹੇ ਸੀ, ਇੱਥੇ ਮੁੰਡੇ ਬੈਟ ਬਾਲ ਖੇਡ ਰਹੇ ਸੀ। ਵਿਕਟਾਂ ਸਾਹਮਣੇ ਲਾਈਨ ਬਣਾਈਆਂ ਹੋਈਆਂ, ਇੱਧਰੋਂ ਬੋਲ ਪਾ ਰਹੇ ਸੀ। ਤੇ ਆਹ ਤਿੰਨ ਬੰਦੇ ਆ। ਕੀ ਨਾਮ ਤੁਹਾਡਾ?
ਅਨੁਰਾਗ।
ਤੁਹਾਰਾ? ਵਿਸ਼ਾਲ ਠਾਕੁਰ। ਤੁਹਾਰਾ?
ਦੇਵਰਾਜ।
ਦੇਵਰਾਜ। ਖਾਸੀਅਤ ਇਹ ਰਹੀ ਕਿ ਆਹ ਬੋਲ ਬੋਲ ਹੈਗੀ ਹੈ ਇਹ ਕੱਪੜੇ ਦੀ ਬਣਾਈ ਹੋਈ ਤੇ ਸੀਨਾ ਮਾਰੀਆਂ ਹੋਈਆਂ ਵਿੱਚ। ਕਿਆ ਬਾਤ ਹੈ, ਕਿਆ ਸਾਦਗੀ ਹੈ ਯਾਰ ਇਹਨਾਂ ਦੀ। ਖੇਡਣ ਦਾ ਜਜ਼ਬਾ ਚਾਹੀਦਾ ਤੇ ਬੋਲ ਇਹਨਾਂ ਨੇ ਆਪ ਇੱਦਾਂ ਬਣਾ ਲਈ ਆ। ਇਹ ਕੀ ਬਣਾ ਰਹੇ ਹੋ?
ਰੱਸੀ।
ਰੱਸੀ ਬਣਾ ਰਹੇ ਹੋ? ਇਹ ਪਲਾਸਟਿਕ ਵਾਲੇ ਤੋਂ ਬਣਾ ਰਹੇ ਹੋ? ਓਕੇ, ਕਿਆ ਬਾਤ ਹੈ। ਦਿਖਾਉਂਗੇ ਮਾੜਾ ਜਿਹਾ? ਦਿਖਾਉਂਗੇ ਕਿਵੇਂ ਆ? ਲੈ ਵੀ ਇਹ ਪਲਾਸਟਿਕ ਤੋਂ ਰੱਸੀ ਤਿਆਰ ਹੋ ਰਹੀ ਹੈ ਤੇ ਮਜ਼ਬੂਤ ਵੀ ਪੂਰੀ ਹੈ। ਤੇ ਤਿਆਰ ਕਰਨ ਲਈ ਆਹ ਪਲਾਸਟਿਕ ਯੂਜ਼ ਕੀਤਾ ਜਾਂਦਾ ਹੈ ਜਿਹੜਾ ਆਪਾਂ ਸਿੱਟ ਦਿੰਦੇ ਹਾਂ। ਠੀਕ ਹੈ ਜੀ, ਮਸਤ ਹੈ ਜੀ। ਇੱਥੋਂ ਮਤਲਬ ਕਿ ਤੁਸੀਂ ਆਹ ਗੇਟ ਤੋਂ ਹੀ ਸਟਾਰਟ ਕਰ ਸਕਦੇ ਹੋ Chehni Kothi ਦਾ ਟਰੈਕ। ਤੇ ਬਾਕੀ ਇਹ ਸੜਕ ਵੀ ਜਾਂਦੀ ਹੈ ਤੇ ਆਪਾਂ ਇੱਧਰੋਂ ਆਏ ਸੀਗੇ ਤੇ ਇੱਧਰ ਆਪਣਾ ਬਾਈਕ ਲੱਗਾ ਹੋਇਆ ਵਾ। ਆਪਾਂ ਟਰੈਕ ਕਰੇ ਆਏ ਆ Chehni Kothi ਦਾ। ਜਦੋਂ ਆਪਾਂ Chehni Kothi ਦੇਖ ਕੇ ਨਿਕਲੇ ਸੀਗੇ ਤੇ ਜਿੱਥੇ ਆਪਾਂ ਬਾਈਕ ਲਾਈ ਸੀ ਉਹਨਾਂ ਕੋਲ ਬਹਿ ਕੇ ਗ੍ਰੀਨ ਟੀ ਪੀਣ ਲੱਗ ਗਏ। ਉਹ ਗ੍ਰੀਨ ਟੀ ਕਾਹਦੀ ਸਟਾਰਟ ਕੀਤੀ ਤੇ ਮੀਂਹ ਪੈਣ ਲੱਗ ਗਿਆ। ਮੀਂਹ ਦਾ ਬਸ ਰੁਕਣ ਦਾ ਨਾਮ ਨਹੀਂ ਲਿੱਤਾ। ਬਿਲਾਸਪੁਰ ਤੱਕ ਕੰਟੀਨਿਊ ਮੀਂਹ ਪੈਂਦਾ ਆ ਰਿਹਾ ਸੀ ਆ, ਜਿਹਦੇ ਕਰਕੇ ਰਸਤੇ 'ਚ ਕਿਤੇ ਸ਼ੂਟ ਵਗੈਰਾ ਨਹੀਂ ਹੋਇਆ। ਤੇ ਰੇਨਕੋਟ ਵਗੈਰਾ ਪਾਏ ਹੋਏ ਸੀ, ਥੱਲੇ ਵੀ ਪੈਂਟ ਹਜੇ ਰੇਨਕੋਟ ਹੀ ਪਾਈ ਹੋਈ ਆ, ਅੱਪਰ ਮੈਂ ਲਾਤਾ ਵਾ। ਤੇ ਬੂਟ ਸਾਰੇ ਗਿੱਲੇ ਹੋ ਗਏ। ਸੌਕਸ ਵਗੈਰਾ ਮੈਂ ਚੇਂਜ ਕੀਤੀਆਂ ਆਪਦੀਆਂ, ਸੌਕਸ ਚੇਂਜ ਕੀਤੀਆਂ। ਹੁਣ ਆਪਾਂ ਪਹੁੰਚ ਚੁੱਕੇ ਆ ਰੂਪਨਗਰ। ਰੂਪਨਗਰ ਦੇ ਬਾਹਰ ਸੁਖਦੇਵ ਢਾਬੇ ਕੋਲ ਖੜੇ ਆ ਆਪਾਂ।
ਸੁਖਦੇਵ ਢਾਬਾ, ਠੀਕ ਹੈ ਜੀ। ਤੇ ਇੱਥੇ ਆਪਾਂ ਕੁਝ ਖਾਣੇ ਪੀਣੇ ਆ ਥੋੜਾ ਜਿਹਾ। ਉਦੋਂ ਤੋਂ ਲਗਾਤਾਰ ਜੀਬੀ ਤੋਂ ਲੈ ਕੇ, Chehni Kothi ਤੋਂ ਲੈ ਕੇ ਹੁਣ ਤੱਕ ਆਪਾਂ ਰਸਤੇ 'ਚ ਕੁਝ ਨਹੀਂ ਖਾਦਾ। ਘੱਟੋ ਘੱਟ ਇੱਕ ਸੌ ਇੱਕ ਸੌ ਅਠਵੰਜਾ ਕਿਲੋਮੀਟਰ ਆਪਾਂ ਕੰਟੀਨਿਊ ਰਾਈਡ ਕਰਕੇ ਇੱਥੇ ਪੁੱਜੇ ਆ ਰੂਪਨਗਰ। ਹੁਣ ਆਪਾਂ ਗਾਂਹ ਵਧਾਂਗੇ ਖਾ ਪੀ ਕੇ ਮੋਗੇ ਲਈ। ਰੂਪਨਗਰ ਦੇ ਵਿੱਚੋਂ ਨਿਕਲਦੇ ਨਿਕਲਦੇ ਆਪਾਂ ਨੂੰ ਇੰਨਾ ਟ੍ਰੈਫਿਕ ਮਿਲੇਗਾ, ਗੱਲਾਂ ਹੀ ਛੱਡ ਦੋ ਜੀ। ਤੁਸੀਂ ਦੇਖ ਸਕਦੇ ਸਾਹਮਣੇ, ਤੇ ਵੀਕਐਂਡ ਅੱਜ, ਜਿਹਦੇ ਕਰਕੇ ਇੰਨਾ ਰਸ਼ ਹੋਇਆ ਪਿਆ ਵਾ। ਤੇ ਬਾਕੀ ਇੱਕ ਹੋਲਾ ਮਹੱਲਾ ਸੀ ਨਾਲ, ਤੇ ਉਹਦੇ ਕਰਕੇ ਵੀ ਸੰਗਤਾਂ ਆਈਆਂ ਹੋਈਆਂ ਸਨ, ਤੇ ਕੋਈ ਬਾਈਕ ਤੇ ਹੈ, ਕੋਈ ਗੱਡੀ ਤੇ ਹੈ, ਕੋਈ ਟਰਾਲੀ ਤੇ ਆ, ਜਿਹਦੇ ਕਰਕੇ ਟ੍ਰੈਫਿਕ ਓਵਰਲੋਡ ਹੋਇਆ ਪਿਆ।
ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ Chehni Kothi ਤੋਂ ਚੱਲੇ ਸੀ ਆਪਾਂ ਲਗਭਗ ਦੋ ਵੀਹ ਤੇ ਸ਼ਾਇਦ ਚੱਲੇ ਸੀ, ਤੇ ਹੁਣ ਵੱਜੇ ਆ ਸਾਢੇ ਕੁ ਨੌ ਵਜੇ, ਆਪਾਂ ਪਹੁੰਚ ਗਏ ਮੋਗੇ। ਤੇ ਤਿੰਨ ਸੌ ਵੀਹ ਕਿਲੋਮੀਟਰ ਦੀ ਰਾਈਡ ਆਪਣੀ ਹੋਈ ਆ ਟੋਟਲ। ਤੇ ਜੋ Chehni Kothi ਤੋਂ ਚੱਲੇ ਸੀ ਬਿਲਾਸਪੁਰ ਤੱਕ ਆਪਾਂ ਨੂੰ ਮੀਂਹ ਹੀ ਟੱਕਰਿਆ, ਜਿਹਦੇ 'ਚ ਮੇਰੀ ਪੈਂਟ ਅਤੇ ਬੂਟ ਗਿੱਲੇ ਹੋ ਗਏ ਸੀ। ਉੱਤੇ ਮੈਂ ਰੇਨਕੋਟ ਪਾਇਆ ਸੀ, ਪਰ ਅੰਦਰੋਂ ਸਲਾਬੇ ਹੋ ਗਏ ਅਤੇ ਗਲਵਜ਼ ਵਗੈਰਾ ਵੀ ਪੂਰੇ ਗਿੱਲੇ ਹੋ ਗਏ। ਚਲੋ, ਰੂਪਨਗਰ ਤੋਂ ਪਹਿਲਾਂ ਕਿਤੇ ਢਾਬੇ 'ਤੇ ਰੁਕੇ ਸੀ ਅਤੇ ਜਿਹੜੀਆਂ ਚੀਜ਼ਾਂ ਸਹੀ ਕਰਨ ਵਾਲੇ ਸੀ, ਜਿਵੇਂ ਸ਼ੂ ਗਿੱਲੇ ਹੋਏ ਸੀ ਉਹਨੂੰ ਸੈੱਟ ਕੀਤਾ, ਸੋਕਸ ਵਗੈਰਾ ਚੇਂਜ ਕੀਤੀਆਂ ਅਤੇ ਹੋਰ ਮਤਲਬ ਕਿ ਆਪਣੇ ਪਜਾਮਾ ਪਜੂਮਾ ਸੀ ਉਹ ਪਾਇਆ, ਅਤੇ ਫਿਰ ਉੱਥੋਂ ਆਪਾਂ ਚਾਹ ਪਾਣੀ ਪੀ ਕੇ ਅੱਗੇ ਵਧੇ ਮੋਗੇ ਨੂੰ ਅਤੇ ਸਫ਼ਰ ਬਹੁਤ ਵਧੀਆ ਰਿਹਾ। ਬਾਕੀ Chehni Kothi ਫੋਰਟ ਵਾਕਈ ਇਤਿਹਾਸਿਕ ਹੈ, ਦੇਖਣ ਵਾਲਾ ਵਾ, ਅਤੇ ਉੱਥੋਂ ਦਾ ਵਿਲੇਜ ਵੀ ਦੇਖਣ ਵਾਲਾ। ਜੇ ਕੋਈ ਬੰਦਾ ਉੱਧਰ ਜਾਂਦਾ ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਟਰੈਕ ਕਰਕੇ ਉੱਤੇ Chehni Kothi ਤੱਕ ਜਾਈਓ, ਜੇ ਸੜਕ ਰਾਹੀਂ ਜਾਓਗੇ ਮਜ਼ਾ ਨਹੀਂ ਆਉਣਾ ਤੁਹਾਨੂੰ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।